ਘਟਨਾ ਪਟਿਆਲਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚ ਦੋ ਚੋਰ ਵੜ ਆਏ। ਤਾਂ ਜਦੋਂ ਬਾਹਰ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਘਰ ਦੀ ਮਹਿਲਾ ਵੱਲੋਂ ਬਹਾਦਰੀ ਦੇ ਨਾਲ ਇੱਕ ਚੋਰ ਨੂੰ ਫੜ ਲਿੱਤਾ ਗਿਆ। ਤਾਂ ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਿਰ ਉਸ ਦੇ ਔਰਤ ਵੱਲੋਂ ਆਸ-ਪਾਸ ਦੇ ਗਵਾਂਢੀਆਂ ਨੂੰ ਆਵਾਜ਼ ਦਿੱਤੀ ਗਈ, ਜਿਸ ਤੋਂ ਬਾਅਦ ਇਹਨਾਂ ਦੋਨਾਂ ਚੋਰਾਂ ਦਾ ਜਿਹੜਾ ਆ ਘਰ ਦੀ ਮਹਿਲਾ ਅਤੇ ਗਵਾਂਢੀਆਂ ਵੱਲੋਂ ਕੁਟਾਪਾ ਚਾੜਿਆ ਗਿਆ। ਤਾਂ ਦੇਖੋ ਕੀ ਕੁਝ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਨੂੰ ਵੀ ਬੁਲਾਇਆ ਗਿਆ ਤਾਂ ਇਹਨਾਂ ਦੋਨਾਂ ਚੋਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਕਿ ਕਿੰਨੀ ਛੋਟੀ ਉਮਰਾਂ ਦੇ ਜਿਹੜੇ ਇਹ ਚੋਰ ਘਰ ਦੇ ਵਿੱਚ ਵੜ ਗਏ ਸਨ। ਤਾਂ ਇਹਨਾਂ ਨੂੰ ਕਾਬੂ ਕਰਕੇ ਤੇ ਹੁਣ ਕੀ ਕੁਝ ਕਹਿ ਰਹੇ ਨੇ, ਇਹ ਆਪ ਹੀ ਤੁਸੀਂ ਸੁਣ ਲਓ।
ਕੀ ਹੋਇਆ? ਕੀ ਕਰਨਾ ਸੀ ਉਰੇ?
ਨਹੀਂ, ਉਰੇ ਨਿਕਲ ਰਹੇ ਸੀ ਬਾਹਰ ਹੀ।
ਹੈਂ?
ਬਾਹਰ ਨਿਕਲ ਰਹੇ ਟੱਪ ਕੇ।
ਕਿੱਥੋਂ ਟੱਪ ਰਿਹਾ ਸੀਗਾ?
ਪਿੱਛੇ ਦਾ ਆਏ ਸੀ।
ਕਿਹਦੇ ਘਰੋਂ?
ਹਾਂ ਜੀ, ਘਰੋਂ ਟੱਪ ਕੇ ਨਿਕਲ ਰਹੇ ਸੀ ਗੇਟ ਤੋਂ।
ਕਰਨ ਕੀ, ਚੋਰੀ ਕਰਨ ਗਏ ਸੀਗੇ ਅੰਦਰ?
ਚੋਰੀ ਨਹੀਂ, ਲੁੱਕ ਰਹੇ ਸੀ ਇਹ ਵੀ।
ਹੈਂ?
ਲੁੱਕ ਰਹੇ ਸੀ ਜੀ।
ਲੁੱਕ ਰਹੇ ਸੀਗੇ? ਕਿਉਂ ਲੁੱਕ ਰਹੇ ਸੀਗੇ?
ਪਿੱਛੇ ਅਰਮੂ ਤੋੜ ਕੇ ਆਏ ਸੀ ਸਭ।
ਕੀ ਤੋੜ ਕੇ ਆਏ ਸੀ ਪਿੱਛੇ?
ਅਰਮੂ ਤੋੜ ਕੇ ਆਏ ਸੀ ਪਿੱਛੇ ਬੰਦੇ ਦੇ। ਅਰਮੂ ਦੇ ਲੀਚੀ ਜੀ ਪੇਡੇ ਹੀ ਤੋੜ ਕੇ ਆਏ ਸੀ। ਉਹ ਬੰਦਾ ਪਿੱਛੇ ਲੱਗੇ ਤਾਂ ਕਰਕੇ।
ਫਿਰ ਘਰੇ ਲੁਕਣ ਦੀ ਲੋੜ ਵੀ, ਘਰੇ ਕਿਸੇ ਘਰੇ ਵੜੇ ਹੋ?
ਬਾਹਰ ਨਿਕਲ ਰਹੇ ਟੱਪ ਕੇ।
ਤੇ ਟੀਕੇ ਵਗੈਰਾ ਤੁਹਾਡੇ ਆ?
ਹਾਂ ਜੀ।
ਕੀ ਕਰਦੇ ਹੋ, ਨਸ਼ਾ ਕਰਦੇ ਹੋ? ਕਿਸ ਚੀਜ਼ ਦਾ?
ਸਮਾਨ ਤੇ ਜੀ।
ਸਮਾਨ ਕਿਹੜਾ?
ਠੀਕ ਹੈ ਜੀ।
ਕੀ ਇਹ ਚੀਜ਼ ਹੈ? ਚਿੱਟਾ?
ਹਾਂ ਜੀ।
ਇਹ ਨਾਲ ਕੌਣ ਹੈ? ਭਰਾ ਤੇਰਾ ਕੌਣ ਹੈ?
ਨਹੀਂ, ਨਾਲ।
ਕੌਣ ਹੈ?
ਨਾਲ ਹੀ ਰਹਿੰਦੇ ਜੀ।
ਨਾਲ ਰਹਿੰਦਾ ਹੈ?
ਹਾਂ ਯਾਰ।
ਕਿੰਨਾ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ?
ਚੋਰੀ ਪਹਿਲੀ ਵਾਰੀ ਕਰੀ।
ਪਹਿਲੀ ਵਾਰ ਚੋਰੀ ਕਰੀ ਹੈ?
ਚੋਰੀ।
ਕੀ ਕੀ ਚੋਰੀ ਕੀਤਾ ਹੈ?
ਹੈਂ?
ਕੀ ਚੋਰੀ ਕੀਤਾ ਹੈ?
ਚੱਲ ਚੱਲਦੇ ਸੜਕ ਤੇ, ਰੋਡ ਤੇ ਬਸ ਸਰੇ ਸਰ ਵਿੱਚ ਚੱਕ ਲੈਂਦੇ ਬਸ। ਸਰੇ ਸਰੇ ਚ ਥੋੜਾ ਲੋਹਾ ਚੱਕ ਲੈਂਦੇ।
ਅੱਛਾ, ਲੋਹਾ ਚੋਰੀ ਕਰਦੇ ਹੋ?
ਅੱਛਾ, ਸੜਕ ਤੇ ਪਿਆ ਹੁੰਦਾ ਕੋਈ।
ਤੇ ਹੁਣ ਘਰ ਦੇ ਅੰਦਰ ਵੜੇ ਸੀ, ਉਰੇ ਕੀ ਚੋਰੀ ਕਰਨਾ ਸੀਗਾ?
ਹੈਂ?
ਉਰੇ ਕੀ ਚੋਰੀ ਕਰਨਾ ਸੀਗਾ?
ਉਰੇ ਘਰ ਚ ਨਿਕਲ ਰਹੇ ਸੀ ਬਾਹਰ ਤੋਂ।
ਘਰ ਦੇ ਨਿਕਲੇ ਨਾ, ਆਏ ਤਾਂ ਅੰਦਰੋਂ ਹੀ ਸੀਗੇ।
ਉਰੇ ਤੇ ਨਹੀਂ, ਪਿੱਛੇ ਟੱਪ ਕੇ ਆਏ ਪਿੱਛੇ।
ਅੱਛਾ, ਪਿੱਛੇ ਘਰ ਟੱਪੇ ਸੀਗੇ। ਉੱਥੇ ਕੀ ਚੋਰੀ ਕੀਤਾ ਸੀਗਾ?
ਉੱਥੇ ਕੁਝ ਨਹੀਂ ਕਰਿਆ, ਲੁੱਕ ਬੈਠ ਗਈ ਬਾਹਰ, ਸਰਦਾਰ ਜੀ ਕੋਲ ਰਿਪੋਰਟ ਹੋਏਗੀ।
ਫਿਲਹਾਲ ਘਰ 'ਚ ਦਾਖਲ ਹੋਣ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਮਹਿਲਾ ਵੱਲੋਂ ਬਹਾਦਰੀ ਦਿਖਾਈ ਜਾਂਦੀ ਹੈ ਤੇ ਘਰ 'ਚ ਵੜੇ ਚੋਰਾਂ ਨੂੰ ਕਿਵੇਂ ਕਾਬੂ ਕੀਤਾ ਜਾਂਦਾ ਹੈ। ਕੀ ਕੁਝ ਕਹਿਣਾ ਇਸ ਮੌਕੇ ਤੇ ਮੁਹੱਲਾ ਵਾਸੀਆਂ ਦਾ, ਜੋ ਰੋਲਾ ਰੱਪਾ ਸੁਣ ਕੇ ਘਰ ਦੇ ਵਿੱਚ ਆ ਜਾਂਦੇ ਨੇ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਵੇਰ ਦੀ ਗੱਲ ਹੈ, ਚਾਹ ਪੀ ਰਹੀ ਸੀ ਅਸੀਂ, 10 ਕੁ ਵਜੇ ਦੀ ਗੱਲ ਹੈ। ਤੇ ਮੈਂ ਆ ਦੋ ਮੁੰਡਿਆਂ ਨੂੰ ਦੇਖਿਆ, ਸਾਡੇ ਸਾਹਮਣੇ ਗਿੱਲ ਸਾਹਿਬ ਦਾ ਅੰਕਲ ਦਾ ਘਰ ਹੈ, ਉੱਥੋਂ ਟੱਪ ਕੇ ਫਿਰ ਉੱਥੋਂ ਅੰਦਰ ਵੜ ਕੇ ਫਿਰ ਉਸ ਤੋਂ ਬਾਅਦ ਸਾਡੇ ਨਾਲ ਦੇ ਗੁਆਂਢੀਆਂ ਦੇ ਵੜ ਗਏ ਸੀ ਅੰਦਰ। ਤੇ ਕੋਈ ਉਨੇ 'ਚ ਹੀ ਅਸੀਂ ਸਾਰੇ ਬਾਹਰ ਆ ਗਏ, ਸਾਰੇ ਮੁਹੱਲੇ ਨੂੰ ਇਕੱਠਾ ਕਰ ਲਿਆ ਸੀਗਾ। ਤੇ ਇੰਨੇ 'ਚ ਛਾਲ ਮਾਰ ਕੇ, ਇੱਥੇ ਕਾਕਾ ਹੋਟਲ ਵਾਲਾ ਘਰ ਹੈਗਾ, ਉਹਦੇ ਛਾਲ ਮਾਰ ਕੇ ਇਹਨਾਂ ਨੇ ਫੜ ਲਿਆ ਜੀ।
ਕਾਰਨ ਕੀ ਸੀਗਾ? ਚੋਰੀ ਕਰਨਾ ਸੀ ਕਿਵੇਂ?
ਮੈਂ ਕਿਹਾ ਚੋਰੀ ਦਾ ਹੀ ਸੀਗਾ ਇਹਨਾਂ ਦਾ, ਤੇ ਤਾਲਾ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ ਇਹ।
ਕਿੰਨੀ ਕਿੰਨੀ ਉਮਰ ਲੱਗਦੀ ਇਹਨਾਂ ਦੀ? ਛੋਟੇ ਆ ਕਿਵੇਂ?
ਇਹ 12-13 ਸਾਲ ਦੇ ਨੇ। ਨਸ਼ਾ ਵੀ ਮਿਲਿਆ ਇਹਨਾਂ ਕੋਲ ਤੇ 12-13 ਸਾਲ ਦੀ ਉਮਰ ਹੈ ਇਹਨਾਂ ਦੀ।
ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ?
ਹਾਂ, ਪੁਲਿਸ ਨੇ ਇਤਲਾਹ ਕਰਤੀ ਆ ਵਾ, ਹੁਣ ਲੈ ਗਏ ਨੇ ਤੇ ਵੈਰੀਫਾਈ ਕਰਨਗੇ।
ਅਸੀਂ ਜੀ ਚਾਹ ਪੀ ਰਹੇ ਸੀ ਤੇ ਸਾਡਾ ਨਾ ਸੀਸੀਟੀਵੀ ਚੱਲ ਰਿਹਾ ਸੀ। ਉਹਦੇ ਵਿੱਚ ਲੜਕੇ ਨੇ ਦੇਖਿਆ ਜੀ ਕਿ ਦੋ ਲੜਕੇ ਪਹਿਲੇ ਉਧਰ ਪਰਲੀ ਸਾਈਡ ਜੀ ਸਾਹਮਣੇ, ਫਿਰ ਇਸ ਤੋਂ ਬਾਅਦ 400 ਕਿਹੜੇ ਨੰਬਰ ਹੈ ਕੋਠੀ ਇਹ?
ਕਿਹੜੀ ਕਲੋਨੀ ਪੈਂਦੀ ਹੈ ਜੀ ਇਹ?
ਇਹ ਹਰਿੰਦਰ ਨਗਰ ਦੀ ਪੈਂਦੀ।
ਹਰਿੰਦਰ ਨਗਰ। ਤੇ ਹੋਇਆ ਕੀ ਸੀਗਾ ਹੁਣ?
ਜੀ, ਸੀਸੀਟੀਵੀ ਤੋਂ ਜੈਸੇ ਹੀ ਅਸੀਂ ਦੇਖਿਆ, ਇਹ ਕੁੱਦਦੇ ਹੋਏ ਦਿਖਾਈ ਦਿੱਤੇ। ਉਹ ਲੋਕ ਬਾਹਰ ਗਏ ਹੋਏ ਹੈ, ਘਰ ਕੋਈ ਨਹੀਂ ਹੈਗਾ, ਘਰ ਕੋਈ ਨਹੀਂ ਹੈਗਾ। ਪਹਿਲੇ ਵੀ ਇੱਥੇ ਕਈ ਚੋਰੀਆਂ ਹੋ ਚੁੱਕੀਆਂ ਨੇ। ਇੱਕ ਗਿੱਲ ਸਾਹਿਬ ਹੈਗੇ ਸਾਹਮਣੇ, ਉੱਥੇ ਵੀ ਚੋਰੀ ਹੋ ਗਈ ਸੀ। ਅਸੀਂ ਸੀਸੀਟੀਵੀ ਕੈਮਰੇ ਲਗਾਏ ਹੋਏ ਨੇ ਆਪਣੇ ਬਜ਼ੁਰਗਾਂ ਵਾਸਤੇ, ਕਿਉਂਕਿ ਬਜ਼ੁਰਗਾਂ ਨੂੰ ਛੋੜ ਕੇ ਨਾ ਜੀ, ਇਹ ਸਾਰੇ ਬੱਚੇ ਬਾਹਰ ਗਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਕੋਈ ਹੈ ਨਹੀਂ ਗਾ ਜੀ। ਤੇ ਅਸੀਂ ਸੀਸੀਟੀਵੀ ਲਗਾਇਆ ਹੋਇਆ, ਉਹਨਾਂ ਵਾਸਤੇ ਲਗਾਇਆ, ਕਿਉਂਕਿ ਕੰਮ ਵਾਲੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ ਜੀ, ਤੇ ਉਹਨਾਂ ਵਾਸਤੇ। ਉਹਨਾਂ ਦੇ ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਅਸੀਂ ਉਹਨਾਂ ਦੀ ਕੇਅਰ ਕਰਦੇ ਜੀ। ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਗਏ ਹੋਏ ਨੇ ਕੈਨੇਡਾ ਜੀ।
ਤੁਹਾਨੂੰ ਲੱਗਦਾ ਜੇ ਤੁਸੀਂ ਨਾ ਇਹਨੂੰ ਕਾਬੂ ਕਰਦੇ, ਅੰਦਰ ਕੋਈ ਹੋਰ ਵੱਡਾ ਨੁਕਸਾਨ ਦੇ
ਅੰਦਰ ਤਾਲਾ ਤੋੜਦੇ ਪਏ ਸੀ ਜੀ, ਆਵਾਜ਼ ਆ ਰਹੀ ਸੀ ਜੀ ਸਾਨੂੰ।
ਅੱਛਾ ਜੀ।
तो जैसे ही मैंने शोर मचाया और मोहल्ले ਦੇ ਸਾਰੇ ਲੋਕਾਂ ਨੇ ਇਕੱਠਾ ਕੀਤਾ ਤੇ ਨਾਲੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਵੀ ਉਹ ਆਦਮੀ ਜੋ ਚੋਰ ਹੈਗੇ, ਉਹ ਇੱਥੇ ਹੀ ਛੁਪੇ ਹੋਏ ਜੀ। ਤੇ ਸਾਹਮਣੇ ਆਂਟੀ ਨੇ ਇਤਲਾਹ ਦਿੱਤੀ ਇਹਨਾਂ ਨੂੰ ਤੇ ਇਹਨਾਂ ਨੇ ਸਰਚ ਕਰਕੇ ਤੇ ਉਹਨਾਂ ਨੂੰ ਢੂੰਡ ਨਿਕਾਲਿਆ।
ਪਹਿਲੇ ਵੀ ਕੋਈ ਉਰੇ ਚੋਰੀ ਵਗੈਰਾ ਹੁੰਦੀ ਕਰਦੇ ਰਹੇ ਨੇ?
ਪਹਿਲੇ ਵੀ ਚੋਰੀ ਹੋਈ ਸੀ ਸਾਹਮਣੇ ਜੀ। ਹਾਂਜੀ, ਉੱਥੇ ਗਿੱਲ ਸਾਹਿਬ ਦੇ ਘਰ ਚੋਰੀ ਹੋਈ ਸੀ। ਉੱਥੇ ਵੀ ਉਹ ਫੁਟੇਜ ਦੇ ਹਿਸਾਬ, ਸਾਡੇ ਕੋਲ ਹੀ ਫੁਟੇਜ ਉਹਨਾਂ ਨੇ ਲਈ ਸੀ, ਉਹਦੇ ਹਿਸਾਬ ਨਾਲ ਉਹਨਾਂ ਨੇ ਉਹ ਚੋਰਾਂ ਨੂੰ ਫੜਿਆ ਸੀ ਤੇ ਹੁਣੇ ਹੀ ਫੜੇ ਗਏ ਨੇ।
ਹੁਣ ਕੀ ਕੀ ਸਮਾਨ ਇਹਨਾਂ ਨੇ ਚੋਰੀ ਕੀਤਾ ਤੁਹਾਡੇ?
ਚੋਰੀ ਦਾ ਸਮਾਨ ਤੋੜ ਨਹੀਂ ਪਾਏ ਜੀ, ਤਾਲਾ ਤੋੜਦੇ ਪਏ ਸੀ, ਲੇਕਿਨ ਤੋੜ ਨਹੀਂ ਪਾਏ। ਉਸ ਤੋਂ ਪਹਿਲੇ ਅਸੀਂ ਇਹਨਾਂ ਨੂੰ ਪਕੜ ਲਿਆ।
ਠੀਕ ਹੈ।
ਇਹਨਾਂ ਨੇ ਪਕੜ ਲਿਆ ਜੀ, ਚਲੇ ਗਏ ਸਾਡੀ ਦੀਵਾਰ ਤੋਂ ਕੁੱਦ ਕੇ ਗਏ।
ਇਸ ਸਾਰੀ